ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ welcome ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ 7-8 ਮੱਝਾਂ ਤੇ ਇੱਕ ਵਹਿੜ ਵਿਖਾ ਲਾਂਗੇ ਜੋ ਸੱਜਰਾਂ ਗੱਭਣਾਂ, ਤੇ ਬਾਕੀ ਲੈਂਦੇ ਆ ਜਾਣਕਾਰੀ, ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ, ਧੰਨਵਾਦ ਹੋ ਕਲਗੀਧਰ ਪਾਤਸ਼ਾਹ ਦਾ ਬਹੁਤ ਬਹੁਤ। ਬਾਕੀ ਮੇਰੇ ਵੱਲੋਂ Pala Dairy Farm ਵੇਖਣ ਵਾਲੇ ਭੈਣ ਭਰਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਤੇ ਬਾਕੀ ਪਿੰਡ ਆਪਣਾ ਭੰਗਾਲੀ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਸਾਨੂੰ 4 ਕਿਲੋਮੀਟਰ ਪੈਂਦਾ ਵਾ।
ਹਾਂਜੀ। ਹਾਂਜੀ। ਜੈਂਤੀਪੁਰ।
ਤੇ ਬਾਕੀ ਮਾਲ ਤੇ ਅੱਜ ਉਹ ਅਕਾਲ ਪੁਰਖ ਦੀ ਮਿਹਰ ਨਾਲ ਬਹੁਤ ਆ।
ਠੀਕ ਆ।
ਥੋੜਾ ਪਾਉਣਾ ਵੀਡੀਓ 'ਚ।
ਠੀਕ ਹੈ, ਠੀਕ ਆ।
ਤੇ ਕੱਲ ਨੂੰ ਫੇਰ ਵੀਡੀਓ ਨਵੇਂ ਸਿਰੇ ਪਾਵਾਂਗੇ।
ਹਾਂਜੀ ਹਾਂਜੀ।
ਆਪਣੇ ਕੋਲ 15 ਕਿਲੋ ਵਾਲੀਆਂ ਮਹੀਆਂ, 14 ਕਿਲੋ ਵਾਲੀਆਂ ਮਹੀਆਂ ਵੀ ਹੈਗੀਆਂ ਵਾ, ਜਿਹੜੀਆਂ ਵੀਡੀਓ 'ਚ ਨਹੀਂ ਪਾਉਣੀਆਂ ਅੱਜ, ਉਹਨਾਂ ਦੀ ਵੀਡੀਓ ਕੱਲ ਨੂੰ ਪਾਵਾਂਗੇ।
ਠੀਕ ਹੈ, ਠੀਕ ਹੈ। ਉਹ ਵੀਡੀਓ ਕੱਲ ਨੂੰ ਪੈ
ਕੱਲ ਨੂੰ ਫੇਰ ਪਾਵਾਂਗੇ ਵੀਡੀਓ। ਮਾਲ ਆਪਣੇ ਕੋਲ ਬਥੇਰਾ ਵਾ।
ਠੀਕ ਹੈ ਜੀ।
ਚੰਗਾ ਮਾਲ ਜੇ ਕੋਈ ਵੱਡਾ ਲੈਣਾ ਹੋਵੇ, ਵੱਧ ਦੁੱਧ ਵਾਲੀ, ਤੇ ਉਹ ਵੀ ਕੋਈ ਭੈਣ ਭਰਾ ਆਣ ਕੇ ਵੇਖ ਕੇ ਲਿਆ ਸਕਦਾ ਵਾ।
ਠੀਕ ਹੈ ਜੀ।
ਠੀਕ ਆ ਜੀ। ਆਹ ਝੋਟੀ ਆਪਣੇ ਕੋਲ ਪਹਿਲੇ ਸੂਈ ਆ।
ਪਹਿਲੇ ਸੂਏ ਕੱਟੀ ਸੂਈ ਆ।
ਪਹਿਲੇ ਸੂਏ ਕੱਟੀ ਸੂਈ ਆ।
ਠੀਕ ਹੈ ਜੀ।
ਬਹੁਤ ਚੰਗੀ ਠੰਡੀ ਧੀਰੀ ਆ। ਬੱਚਾ ਲਾ ਕੇ ਫਾ ਦਈਏ ਬੱਚਾ?
ਵਾਹ ਜੀ ਵਾਹ। ਲਾ ਦਿਓ ਜੀ, ਲਾ ਦਿਓ।
ਤੇ
ਪਹਿਲਾਂ ਕੱਟੀ ਆ ਗਈ।
ਪਹਿਲਾਂ ਕੱਟੀ ਆ, ਕੱਲ ਦੀ ਸੂਈ ਆ।
ਠੀਕ ਹੈ ਜੀ।
ਇਹਨੂੰ ਕੋਈ ਕਹੂ ਨਾ ਵੀ ਇਹ ਪਹਿਲਣ ਆ, ਇੰਨੀ ਠੰਡੀ ਆ।
ਠੀਕ ਹੈ ਜੀ।
ਇਹ ਹੈਗੀ ਦੋਂਦੀ ਆ।
ਦੋਂਦੀ ਕੱਟੀ, ਵਾਹ ਜੀ ਵਾਹ।
ਬਿਲਕੁਲ ਬਾਜ ਦਾ ਬੱਚਾ।
ਬਾਜ ਸ਼ਕੀਨੀਆਂ ਕੱਟੀਆਂ ਚੈੱਕ ਕਰੋ।
ਦੂਜੇ ਸੂਏ ਕੱਟੀ ਹੋਈ 1.25 ਲੱਖ ਦੀਆਂ ਵਿਕਣੀਆਂ, ਡੇਢ ਦੀਆਂ ਹੈਗੀਆਂ।
ਵੇਖਦੀਆਂ ਜੀ, ਵੇਖਦੀਆਂ, ਅਜੇ ਤਾਜੀ ਤੁਜੀ ਸੂਈ ਆ ਤੇ ਠੰਡੀ ਬਹੁਤ ਹੈ ਕੱਟੀ।
ਬਹੁਤ ਬਹੁਤ ਚੰਗੀ ਠੰਡੀ ਕੱਟੀ ਹੈ, ਬਹੁਤ ਚੰਗੀ, ਬਹੁਤ ਜ਼ਿਆਦਾ। ਇਹਨੂੰ ਪਤਾ ਨਹੀਂ ਪਹਿਲਾਂ ਆ।
ਹਾਂਜੀ।
ਬਹੁਤ ਇੱਥੇ ਉਹ
ਮਗਰ ਕੱਟਾ ਆ ਗਿਆ, ਧਿਆਨ ਨਾਲ।
ਓਹੋ ਕੱਟਾ।
ਸੀਲ ਬੜੀ ਹੈ।
ਬਹੁਤ ਠੰਡੀ, ਬਹੁਤ ਹੀ ਠੰਡੀ।
ਠੀਕ ਹੈ ਜੀ।
ਇਹਨੂੰ ਪਤਾ ਨਹੀਂ ਮੈਂ ਪਹਿਲਾਂ ਇਹਦੇ।
ਠੀਕ ਹੈ ਜੀ।
ਆਹ ਵੇਖੋ, ਪਸਮ ਪੀਜ ਲਾਓ, ਪਸਮ ਆਈ ਇਹਦੀ।
ਪਸਮਾਈ ਬੰਨ੍ਹ ਬੱਚਾ,
ਆ ਬੱਚਾ ਬਾਹਰ ਇੱਕੋ ਮਿੰਟ। ਠੰਡੀ ਬੜੀ ਆ,
ਠੰਡੀ ਬੜੀ ਕੱਟੀ। ਪਹਿਲੇ ਸੂਏ ਤੇ ਦੋਂਦੀ ਕੱਟੀ ਆ ਜੇ। ਅਜੇ ਬਾਜ ਦਾ ਬੱਚਾ ਜੀ।
ਬਾਜ ਦਾ ਬੱਚਾ, ਬਾਜ ਦਾ ਹੀ ਆ ਗਈ ਆ।
ਆ ਵੇਖੋ, ਖਾਓ ਨਾ।
ਬੰਨ੍ਹ ਲਓ ਬੱਚਾ।
ਆ ਜਾਓ, ਮਾਮੀ ਕੋਈ ਨਹੀਂ, ਆਓ ਖਾਓ। ਆ ਵੇਖੋ, ਕਿੱਡਾ ਚੰਗਾ ਥਣ ਕੱਟੀ ਨੂੰ ਕੱਢਿਆ ਵਾ।
ਠੀਕ ਹੈ ਜੀ।
ਵੇਖੋ ਚਵਾ।
ਵਾਹ ਜੀ ਵਾਹ।
ਜਿੱਦਾਂ ਕਿਤੇ ਆ ਵੇਖੋ, ਬਹੁਤੀ ਜ਼ਿਆਦਾ ਚੋਣ ਚਾਣ ਚੰਗੀ ਆ।
ਠੀਕ ਹੈ ਜੀ।
ਬਹੁਤ ਪੋਲੀ ਤੇ ਬਹੁਤ ਸੀਲ ਆ।
ਇਹ ਆ ਵੀ ਪਹਿਲੇ ਨਾ ਸੀਲ ਬਹੁਤ ਆ।
ਸੀਲ ਬਹੁਤ ਜ਼ਿਆਦਾ।
ਨਹੀਂ ਤੇ ਕਈ ਲੱਤਾਂ ਮਾਰਦੀਆਂ ਪਹਿਲਾਂ।
ਇਹਨੂੰ ਪਤਾ ਨਹੀਂ ਪਹਿਲਾਂ ਮੈਂ ਇਹਦੇ।
ਠੀਕ ਹੈ ਜੀ।
ਮਗਰੋਂ ਸਵਾਲ ਲਓ।
ਵਿਖਾ ਦੇ, ਖੋਲੋ ਜੀ ਕੱਟੀ।
ਠੰਡੀ।
ਬੱਚਾ ਲਾ ਕੇ ਵਿਖਾਤਾ ਕੱਟੀ ਨੂੰ ਤੇ ਵੇਖੋ ਥਣ ਥੁਣ ਕੱਟੀ ਦਾ।
ਮੁੱਲ ਬਿਲਕੁਲ ਨਿੱਕਾ ਕਰਨਾ ਇਹਦਾ।
ਹਾਂਜੀ।
ਜਿਹੜਾ ਕੋਈ ਬੰਦਾ ਵੀਡੀਓ ਵੇਖੇ ਨਾ,
ਹਾਂਜੀ,
ਉਹ ਕਹਿੰਦਾ ਮੈਂ ਖਾਣੀ, ਦੂਜਾ ਕਹਿੰਦਾ ਮੈਂ ਖਾਣੀ ਆ।
ਠੀਕ ਹੈ ਜੀ। ਮੁੱਲ ਇਹੋ ਜਿਹਾ ਕਰਦੇ ਵੀ।
ਇਹੋ ਕੱਟੀ ਠੰਡੀ। ਬਾਜ ਦਾ ਬੱਚਾ, ਕੱਲ ਦੀ ਸੂਈ ਆ।
ਕੱਲ ਦੀ ਸੂਈ ਜੇ।
ਹਾਂਜੀ।
ਗੱਲ ਵਾਹ ਜੀ ਵਾਹ।
ਕੱਟੀ ਦੂਜੇ ਸੂਏ ਨੂੰ 1.25 ਲੱਖ ਦੀ ਘੱਟ ਤੋਂ ਘੱਟ ਵੀ, ਜਿੰਨੀ ਕਰਤੂਤ ਵਾਲੀ ਆ।
ਵਿਕਦੀ ਹੈ ਜੀ। ਹਾਂਜੀ।
ਵੇਖੋ, ਵੇਖੋ ਸ਼ਕੀਨੀਆਂ ਵੇਖੋ।
ਸ਼ਕੀਨੀਆਂ ਬੜੀਆਂ ਕੱਟੀ 'ਚ।
ਜਿੱਥੋਂ ਲਈ ਹੈ ਨਾ ਜੀ, ਇਹਨੂੰ ਦੱਸੀਏ, ਜਿੰਨਾ ਮਹੀਆਂ ਦੀ ਕੱਟੀ ਆ, ਉਹਨਾਂ ਕੋਲ 16 16, 17 17 ਲੀਟਰ ਦੁੱਧ।
ਹਾਂਜੀ। ਹਾਂਜੀ, ਠੀਕ ਹੈ ਜੀ।
ਜਿੱਥੋਂ ਲਈ ਆ ਮਹੀਆਂ ਕੋਲ ਜ਼ਿਆਦਾ ਚੰਗੀ ਕੱਟੀ।
ਹਾਂਜੀ।
ਜਿਹਨੇ ਘਰ ਚੋਣੀ ਹੈ ਨਾ, ਉਹ ਨਹੀਂ ਵੇਚੂਗਾ।
ਹਾਂਜੀ, ਠੀਕ ਹੈ ਜੀ।
ਜਿਹਦੇ ਕੁੜੀ ਆ ਗਿਆ ਸਾਰੀ ਉਮਰ।
ਇੱਡੀ ਚੰਗੀ ਆ।
ਅਬ ਖਾਓ ਮੁੜ ਛੱਡ ਇਹਨੂੰ, ਖਾਓ ਪੀਓ 4 ਦਿਨ ਦੁੱਧ ਫੇਰ ਪਾਣਾ ਵਾ।
ਹਾਂਜੀ ਹਾਂਜੀ।
ਇਹ ਤਾਂ ਪਹਿਲਾਂ ਕੱਟੀ ਆ।
ਅਰੇ
ਆ ਵੇਖੋ,
ਵਾਹ ਜੀ ਵਾਹ, ਸਫਾਈਆਂ ਵੀ ਬੜੀ ਕੱਟੀ ਹੈਗੀ।
ਇਹਦਾ ਇਹ ਵੀ ਸਰੀਰ ਠੰਡੀ ਆ, ਲੱਤ ਨਹੀਂ ਮਾਰੂ, ਚਵਾ ਪਸਮਾ ਇੱਕ ਨੰਬਰ ਦਾ ਵਾ।
ਹਾਂਜੀ, ਠੀਕ ਹੈ ਜੀ। ਅਰੇ ਗਿੱਲਾ ਹੀ ਨਾੜੂ ਆ।
ਬਾਕੀ ਆਪੇ ਦਿਖਦੀ ਆ ਕਿੱਡੀ ਸ਼ੌਕੀਨ ਤੇ ਕਿੱਡੀ ਸਾਫ ਆ।
ਹਾਂਜੀ। ਤੇ ਦਸੀਏ ਰੇਟ।
ਕੱਦ ਪੱਧਰਾ ਵਾ, ਨਾ ਵੱਡਾ ਨਾ ਛੋਟਾ।
ਹਾਂਜੀ। ਪਰ ਹਾਂਜੀ, ਹਾਂਜੀ, ਜਾਇਜ਼ ਦਸੀਏ ਜਿਹਨੇ ਦੇਣੀ।
ਰੇਟ ਇਹਦਾ ਮੁੱਲ ਭਾਵੇਂ 75 ਕਰ ਦਈਏ, ਭਾਵੇਂ 80 ਕਰ ਦਈਏ, ਉਹ ਨਹੀਂ ਕਰਨਾ। ਉਦੋਂ ਪਹਿਲਾਂ ਗੱਡੀਆਂ ਪਾਈਆਂ ਸੀ, ਘੱਟ ਵੇਚੀਆਂ ਸੀ, ਤੇ ਇਹਨਾਂ ਦਾ ਇਹਦਾ ਮੁੱਲ ਅੱਜ ਹੋਰ ਘੱਟ ਪਾਉਣਾ, ਪਾ ਨਾ ਮਿਲੀ ਆ।
ਹਾਂਜੀ, ਉਹ ਵਿਕੀਆਂ ਟਿਕਟਾਂ ਵਾਂਗ। ਅੱਛਾ ਜੀ, ਠੀਕ ਹੈ ਜੀ।
ਇਹ ਦੇ ਦਾਂਗੇ 70 ਦੀ,
ਕਰੀਏ ਜਾਇਜ਼।
2000 ਛੱਡਣਾ, 68,000 ਦੇ ਦਾਂਗੇ।
66,000 ਦੀ ਹਾਂ ਨਾ ਜੀ।
66,000 ਦੀ ਕੱਟੀ ਖਾਣਾ ਲਵਾਂਗੇ। ਪਰ ਕੱਟੀ ਵੇਖ ਲਓ, ਜਿਹੜਾ ਮਰਜ਼ੀ ਲੈ ਜੇ, ਭਾਵੇਂ ਕੋਈ ਵੇਚਣ ਵਾਲਾ ਜੇ, ਰੱਖਣ ਵਾਲਾ ਜੇ।
ਜੈਸ ਨੋ 66,000 ਦੀ ਕੱਟੀ। ਵਾਹ ਜੀ ਵਾਹ।
ਕੱਟੀ ਵੇਖ ਲਓ ਕਿੱਦਾਂ ਦੀ ਆ। ਆਹ ਵੀ ਪਹਿਲਾਂ ਕੱਟੀ ਸੂਈ ਜੀ, ਵੇਖੋ ਕਿੱਡੀ ਚੰਗੀ ਆ।
ਇਹ ਵੀ ਪਹਿਲਣ ਕੱਟੀ ਸੂਈ।
ਵੇਖੋ ਆਹ ਫਾਲ ਕੱਟੀ, ਪਰ ਵੱਡੀ ਵੱਡੀ ਮਈਆਂ ਨੂੰ ਪਰੇ ਕਰ ਦੂਗੀ, ਥੁੱਕ ਲਾਉਂਦੀ।
ਵਾਹ ਜੀ ਵਾਹ।
ਜਿਹੜੀ ਵੱਡੀ ਵੱਡੀ ਮਈਆਂ ਨਾ, ਵੱਡੀ ਵੱਡੀਆਂ, ਉਹਨਾਂ ਨੂੰ ਥੁੱਕ ਚੁੰਦੀ ਝੋਟੀ ਪਹਿਲਾਂ ਆਏ।
ਹਾਂਜੀ ਹਾਂਜੀ। ਮਗਰ ਹੀ ਕੱਟੀ ਹੈਗੀ।
ਇਹਦੇ ਮਗਰ ਵੀ ਕੱਟੀ ਗਈ ਤੇ ਪਹਿਲੇ ਸੂਏ ਸੂਈ ਇਹ ਵੀ।
ਮਗਰ ਵੀ ਕੱਟੀ ਆ। ਪਹਿਲੇ ਸੂਏ ਤਿੰਨਾਂ ਚੌਹਾਂ ਦਿਨਾਂ ਦੀ ਸੂਈ ਆ।
ਇਹ ਜਦੋਂ ਉਹਨੂੰ ਇੱਕ ਦੋ ਮਹੀਨੇ ਦੇ ਬੱਚੇ ਮਰ ਗਏ ਤਾਂ ਵੇਚਣ ਲੱਗੇ ਆ।
ਠੀਕ ਆ।
ਇਹਨੂੰ 5 ਕਿਲੋ ਦੇਸੀ ਘਿਓ ਚਾਰਿਆ, 5 ਕਿਲੋ ਦੇਸੀ ਘਿਓ ਚਾਰਿਆ, 5 ਕਿਲੋ।
ਠੀਕ ਆ। ਆਹ ਕੱਟੀ ਨੂੰ 5 ਕਿਲੋ ਦੇਸੀ ਘਿਓ ਜਾ ਰਿਹਾ ਕੱਟੀ ਨੂੰ।
ਤੇ ਜਿਹੜੀਆਂ 2-2 ਲੱਖ ਦੀਆਂ ਵਾ ਨਾ, ਦੁੱਧ ਦਾ ਮੁਕਾਬਲਾ ਉਹਨਾਂ ਨਾਲ ਨਾ ਕਰੋ ਤਾਂ ਫ੍ਰੀ ਦੇਵਾਂਗੇ।
ਹਾਂਜੀ, ਠੀਕ ਆ ਜੀ।
ਜੇ ਦੁੱਧ ਦਾ ਮੁਕਾਬਲਾ ਵੱਡੀ ਵੱਡੀ ਮਈਆਂ ਦਾ ਨਾ ਕਰੂਗੀ ਤੇ।
ਤੀਜੇ ਦਿਨ ਹੀ ਸੂਈ ਆ।
ਤੀਜੇ ਦਿਨ ਦੀ ਸੂਈ ਹੈ ਜੇ ਕੱਟੀ ਬੋਲੇ ਤੇ 9-10 ਕਿਲੋ ਬੋਲਾ ਹੀ ਆ ਗਿਆ ਕੱਟੀ ਨੂੰ।
ਕੱਟੀ ਕੋ 9-10 ਕਿਲੋ ਬੋਲਾ ਹੀ, 9-10 ਕਿਲੋ ਬੋਲਾ ਕੱਟੀ ਨੂੰ ਆ। ਆਹੋ, ਇਹਨੂੰ 5 ਕਿਲੋ ਦੇਸੀ ਘਿਓ ਚਾਰਿਆ ਤੇ 2 ਕਿਲੋ ਅਲਸੀ ਦਾ ਤੇਲ ਆ।
ਠੀਕ ਹੈ ਜੀ। 2 ਕਿਲੋ ਅਲਸੀ ਦਾ ਤੇਲ ਤੇ 5 ਕਿਲੋ ਦੇਸੀ ਘਿਓ।
ਦੇਸੀ ਘਿਓ ਤੇ 2 ਕਿਲੋ ਅਲਸੀ ਦਾ ਤੇਲ ਚਾਰਿਆ ਵਾ।
ਵਾਹ ਜੀ ਵਾਹ।
ਤੇ ਚਵਾ ਤੇ ਪਸਮਾ ਇਦਾਂ ਦਾ ਵਾ, ਦੂਜੇ ਘਰ ਆਵਾਜ਼ ਜਾਊਗੀ।
ਹਾਂਜੀ। ਠੀਕ ਹੈ ਜੀ।
ਤੇ ਕੱਟੀ ਆਪਣੇ ਇਹਦੇ ਭਾਵੇਂ ਕੋਈ 14 ਕਿਲੋ ਕਿਲੋ ਕਰ ਦੇ, ਕੋਈ ਅਸੀਂ ਤੇ ਵੇਚਣੀ ਨਹੀਂ, ਵੇਚਣ ਵਾਸਤੇ ਸਮਾਨ ਨਹੀਂ ਨਾ ਚਾਰਿਆ।
ਠੀਕ ਹੈ ਜੀ। ਹਾਂਜੀ। ਇਹ ਸਾਡੀ
ਸਿਰਫ ਕਾਰਨ ਇਹ ਵੀ ਮਹੀਆਂ ਦੋਵਾਂ ਦੇ ਬੱਚੇ ਮਰ ਗਏ ਤਾਜ਼ੀਆਂ ਦੇ, ਸਾਨੂੰ ਉਹ ਚੋਣੀਆਂ ਪੈਣੀਆਂ।
ਹਾਂਜੀ ਹਾਂਜੀ, ਚੋਣੀਆਂ ਪੈਣੀਆਂ।
ਇੱਕ ਦਾ ਕੱਲ ਮਰ ਗਿਆ ਤੇ ਇੱਕ ਦਾ ਢਿੱਲਾ ਚਾ ਫੇਰ ਹੋਇਆ।
ਹਾਂਜੀ ਹਾਂਜੀ। ਆਹ ਮਾਰ ਦੋ ਧਾਰਾਂ, ਚਵਾਂ ਚ ਮਾਰ ਦੋ।
ਆ ਵੇਖੋ, ਆ ਵੇਖੋ, ਚਵਾਈ ਬਹੁਤ ਸੋਹਣੀ, ਇੱਕ ਨੰਬਰ ਚਵਾਈ ਹੈ। ਚਵਾਈ ਤੇ ਏਡੀ ਚੰਗੀ ਆ ਤੇ ਗੱਲਾਂ ਹੀ ਗਾਂ ਦੀਆਂ। ਵੇਖੋ ਚਵਾਈ, ਜ਼ਿਆਦਾ ਚੋਣ ਸਾਹਿਬ, ਜ਼ਿਆਦਾ ਪੋਲੀ ਆ। ਆਵੇ ਜਿੱਦਾਂ ਕਿਤੇ ਮੋਗਾ ਹੁੰਦਾ ਵਾ।
ਠੀਕ ਹੈ ਜੀ।
ਓ ਵਾਹਿਗੁਰੂ ਵਾਹਿਗੁਰੂ।
ਖੋਲੀਏ ਉਹ ਦਸੀਏ ਰੇਟ ਫਿਰ, ਐਨੂੰ ਇੱਕ ਦੋ ਮਾੜੀ ਜੀ।
ਆ ਵੇਖੋ, ਵੇਖ ਕੱਟੇ ਬੇ ਪਸਮੀਆਂ।
ਵੇਖੋ ਥਣ ਕੱਢੇ ਕਿੱਦਾਂ ਬਸ ਲੱਗੇ। ਤੇ ਦਸੀਏ ਰੇਟ।
ਰੇਟ ਦਾ ਮੁੱਲ ਕਰਨ ਤੇ ਭਾਵੇਂ 1.5 ਕਰ ਦਈਏ, ਹੈਗੀ 1.5 ਵਾਲੀ ਆ, ਤੇ ਰੱਬ ਤੇਰਾ ਭਲਾ ਕਰੇ ਵੀ ਦੇ ਦਾਂਗੇ 95,000 ਦੀ,
ਹਾਂਜੀ ਹਾਂਜੀ। ਕਰੀਏ ਜਾਇਜ਼?
2000 ਘੱਟ ਦੇ ਦਾਂਗੇ,
ਨਹੀਂ ਦਈਏ ਵਾਵਾ ਖੁੱਲੇ ਹੀ।
ਚੱਲ 90,000 ਦੇ ਦਾਂਗੇ। ਹਾਂ ਨਾ
ਦੋ ਸ਼ਾਦੀ 88,000। 88।
ਚਲੋ 88 ਦੀ ਮਿਲਦੀ ਨਹੀਂ, ਮਿਲਣੀ ਤੇ ਲੱਖੋਂ ਬਾਹਰ ਤੋਂ ਇਹੋ ਜੀ, ਜੇ ਬਾਹਰੋਂ ਦੇਈਏ ਤੇ ਲੱਖੋਂ ਬਾਹਰ ਮਿਲਣੀ ਆ।
ਹਾਂਜੀ। ਠੀਕ ਆ।
ਚਲੋ 88 ਦੀ ਕਹਦੇ, 88 ਦਾ ਝੋਟੀ ਵੇਖੋ ਕਿੱਡੀ ਆ, ਦੁੱਧ 14 ਕਿਲੋ ਝੋਟੀ ਕੱਢੂਗੀ, ਉਹੋ ਜਿਹੀ ਨਹੀਂ ਕਿ ਝੋਟੀ।
ਠੀਕ ਹੈ ਜੀ। ਤਾਜੀ ਸੂਈ ਤਿੰਨਾਂ ਜਵਾਨਾਂ ਦੀ। ਬਾਕੀ ਚਵਾ ਚੂ ਧਾਰਾਂ ਮਾਰ ਕੇ ਵਿਖਾ ਰਹੇ ਆ ਵੇਖ।
ਵੇਖੋ ਥਾਣ ਚਵਾਬ ਸਮਾਰ ਦੇ ਦਾਂਗੇ 88 ਦਾ ਨਾ ਵੀ ਕੱਟੀ ਵੇਖੋ ਕਿੱਡੀ ਚੰਗੀ ਆ।
ਠੀਕ ਹੈ ਜੀ। ਖੋਲੀ ਅਗਲੀ। 88,000 ਦੀ ਤੇ ਕੱਟੀ ਮਗਰ ਡਬਲ ਫਾਇਦਾ।
ਸਪੈਸ਼ਲ ਆ। ਆ ਵੀ ਸੂਈ ਜਤਾਈ, ਇਹ ਵੀ ਸੂਈ ਪਰਸੋਂ ਦੀ,
ਇਹ ਵੀ ਸੂਈ ਆ। ਠੀਕ ਹੈ ਜੀ।
ਬੜੀ ਚੋਣ ਚਾਣ ਸਾਫ, ਇੱਕ ਨੰਬਰ ਦੀ ਇਹ ਵੀ।
ਠੀਕ ਹੈ ਜੀ।
ਆ ਵੇਖੋ, ਸੂਏ ਤੀਜੇ ਕੋ ਨਹੀਂ ਆਈ।
ਹਾਂਜੀ।
ਤੇ ਅਰੇ ਆ ਵੀ ਦੁੱਧ ਵਾਲੀ ਮੈਂ ਦੁੱਧ ਹੱਥ ਕੱਢੂਗੀ।
ਇਹ ਵੀ ਪਰਸੋਂ। ਇਹਦੇ ਕਾ ਬੱਚਾ ਕੀ ਆ ਗਿਆ?
ਆ ਵੇਖੋ ਬੱਚਾ ਲਾ ਕੇ ਬਈ ਬੱਚਾ ਆਇਆ,
ਬੱਚਾ ਤਾਂ ਹੈਗਾ ਜੋ ਕੱਟੀ ਕਟਾ ਜੋ।
ਇਹਦੀ ਕੱਟੀ ਹੈ ਮੇਰੇ ਕੋਲ। ਆ ਦੇਖੀ ਬੱਚਾ ਭਲਾ ਕੀ ਆ, ਕੱਟੀ ਹੈ ਨਾ?
ਨਹੀਂ ਕੱਟਾ।
ਕੱਟਾ ਵਾ। ਹਾਂ, ਇਹਦਾ ਕੱਟਾ ਹੀ ਹੈ।
ਠੀਕ ਹੈ ਜੀ, ਕੱਟਾ ਆ ਗਿਆ। ਤਿੰਨਾਂ ਚਵਾਂ ਦਿਨਾਂ ਦੀ ਸੂਈ। ਤੇ ਕਿੰਨਾ ਕੁ ਬੋਲਾ ਪਾਲਾ?
ਥਣ ਭਾਂਡੇ ਦੁੱਧ ਵਾਲੀ ਆ, 8 ਕਿਲੋ ਸੌਖਾ ਹੋਣਾ, ਸੁੱਕਣ ਦਾ 8 ਕਿਲੋ ਹੋਣਾ ਦੁੱਧ, 10 ਕਿਲੋ ਮੈਂ ਕੱਢੂਗੀ।
8 ਕਿਲੋ ਬੋਲਾ। ਠੀਕ ਹੈ ਜੀ। ਠੀਕ ਹੈ।
ਬਹੁਤ ਚੰਗੀ ਨਹੀਂ ਆ, ਥਣ ਲੇਵੇ ਵਾਲੀ ਬੜੀ ਆ, ਸਾਫ ਸੁਥਰੀ ਆ।
ਹਾਂਜੀ।
ਆਹ ਤਾਜੀ, ਬਾਕੀ ਇਹ ਨਹੀਂ ਵੀ ਕੋਈ ਦਸਾਂ ਦੀ ਆ, ਕੋਈ ਪੰਜਾਂ ਦੀ ਨਾ। ਆਹ ਵੇਖੋ ਬੱਚਾ ਨਹੀਂ ਕਰਦਾ ਬਿਲਕੁਲ ਹੀ, ਚੋਣ ਚਾਣ ਬੜੀ ਚੰਗੀ ਸਾਫ ਆ।
ਠੀਕ ਹੈ ਜੀ।
ਆਹ ਵੀ ਨਾੜੂ ਨਾਲ ਜੋ ਦਹੀਂ ਆਹ ਵੇ ਲੋ, ਪਰਸੋਂ ਦੀ ਸੂਈ ਜੇ ਬੱਚਾ ਆ ਜੇ।
ਅਜੇ ਨਾੜੂ ਨਾਲ ਤਾਜੀ ਆ। ਠੀਕ ਆ। ਤੇ ਦਸੀਏ ਰੇਟ।
ਇਹਦਾ ਕੋਈ 70 ਨਹੀਂ, ਕੋਈ 75 ਨਹੀਂ, ਇਹਦਾ ਬਿਲਕੁਲ ਮੁੱਲ ਨਿੱਕਾ ਹੀ ਕਰ ਦੇਣਾ ਵਾ, ਦੇਣ ਵਾਲਾ ਹੀ।
ਹਾਂਜੀ ਹਾਂਜੀ।
ਆ ਵੇਖ ਲਓ, ਵਿਖਾ ਦੋ, ਜਿਹੜਾ ਮਰਜ਼ੀ ਲੈ ਜੇ, 62,000 ਦੇ ਦਾਂਗੇ, 62,000 ਦੀ।
ਦਸੀਏ। ਹਾਂਜੀ। 60 ਦੀ ਦੇ ਦਾਂਗੇ।
ਚਲੋ ਸਾਢੇ ਹਾਂ ਦੇ ਦਾਂਗੇ ਜੀ।
ਠੀਕ ਹੈ ਜੀ।
ਆਹ ਵੱਛੀ ਹੁਣੀ ਸੂਈ ਆ,
ਚੱਲ ਅਸੀਂ ਬਾਹਰ ਵਿਖਾ ਦਿੰਦੇ ਆ ਬੈਠੀ ਬਈ ਕਿ ਨਹੀਂ, ਮੱਝਾਂ ਵਿਖਾ ਦਿੰਦੇ ਪਹਿਲਾਂ।
ਚਲੋ ਖਾ ਲਓ ਮੱਝਾਂ ਖਾ ਲਓ।
ਵੱਛੀ ਸੂਈ ਉਦਾਂ।
ਝੋਟੀ ਪਹਿਲੇ ਸੂਏ ਆ।
ਪਹਿਲੇ ਸੂਏ ਝੋਟੀ।
10 ਕਿਲੋ ਦੁੱਧ ਲੀਟਰ ਵਾਲਾ, ਪਰ ਕੱਟੀ ਇਹਨੂੰ ਸਾਰਾ ਚੁੰਘ ਯਾਰ।
ਠੀਕ ਆ।
ਆ ਕੱਟੀ ਖੁੱਲੀ ਸੀ, ਸੂਈ ਨੂੰ ਕੋਈ ਮਹੀਨਾ ਡੇਢ ਮਹੀਨਾ ਹੋ ਗਿਆ ਵਾ।
ਠੀਕ ਆ।
ਉਧਰ ਦੀ ਝੋਟੀ, ਇੱਧਰ ਦੀ ਨਹੀਂ, ਕੋਈ ਆਪੇ ਵੇਖ ਲੈ, ਤਗੜੀ ਕੱਦ ਵਾਲੀ ਆ।
ਆਹ ਕੱਟੀ ਆ।
ਆ ਕੱਟੀ ਚੁੰਗੀ ਆ।
ਅੱਛਾ, ਸਾਫ਼ ਕਰਤੀ ਜੀ ਕੱਟੀ ਨੇ।
ਕੱਟੀ ਨੇ ਸਾਰੀ ਸਾਫ਼ ਕਰਤੀ ਆ। ਉਹ ਵੇਖ ਥਣ ਕਿਦਾਂ ਨਿਚੜ ਗਏ ਆ।
ਅੱਛਾ।
ਉਹ ਵੇਖ, ਸਾਰੀ ਸਾਫ਼ ਕਰਤੀ ਆ, ਸਾਰੀ ਚੌਂਕੀ ਕੱਟੀ। 10 ਕਿਲੋ ਤੋਂ ਵੱਡੀ ਝੋਟੀ ਹਰਿਆਣੇ ਦੀ ਆ।
ਠੀਕ ਹੈ।
ਪਹਿਲਾ ਸੂਆ, ਚੌਗੀ ਆ ਮੂੰਹ ਦੀ, ਕਾਲੀ ਭੌ ਕਿਦਾਂ ਦੀ ਮੈਂ ਕਿਤੇ।
ਪਹਿਲੇ ਸੂਏ ਹੈਗੀ ਚੌਗੀ, 10 ਕਿਲੋ ਦੁੱਧ ਤੇ ਕੱਟੀ ਮਗਰ।
ਹਾਂਜੀ ਹਾਂਜੀ।
ਕੱਟੀ ਮਗਰ, ਪਰ ਚੌਂਗੀ ਸਾਰੀ ਕੱਟੀ ਸਾਫ਼ ਹੋਈ ਮਈ ਦੀ ਵੀਡੀਓ ਆ।
ਹੂੰ।
ਹੁਣ ਵੀਡੀਓ ਬਣਾਉਣ ਡਿਆ ਵਿੱਚ ਤਾਂ ਪਾਉਣੀ ਚੱਲ ਹੁਣੇ ਚੌਂਗੀ ਗਾੜੀ ਵੱਜੀ ਤਾਂ ਚੌਂਗੀ।
ਉਹ ਭਰਾ ਫੋਨ ਚੁੱਕਦੀ ਸੀ, ਵੀਡੀਓ ਬਣਾਉਂਦੇ
ਠੀਕ ਆ।
ਵੱਡੇ ਕੱਦ ਕਾਠ ਦੀ, ਛੋਟੀ ਨਹੀਂ ਆ।
ਕਿੱਦਾਂ ਦੀ
ਹਰਿਆਣੀ ਝੋਟੀ ਉਧਰ ਦੀ, ਇੱਧਰ ਦੀ ਝੋਟੀ ਨਹੀਂ ਇਹ।
ਠੀਕ ਹੈ ਜੀ।
ਆਪੇ ਕਿਸੇ ਨੇ ਵੇਖ ਲੈਣੀ ਆ।
ਠੀਕ
ਵੇਖ ਲਓ ਕਿੱਡੀ ਸਾਫ਼ ਆ। ਮਾੜਾ ਜਿਹਾ ਨਾ ਇਹਦੇ ਥਣ ਤੇ ਉਰਲੇ ਦੇ ਜਵਾਕ ਨੇ ਦੰਦ ਲਾਇਆ ਵਾ, ਮਾੜਾ ਜਿਹਾ ਜ਼ਖਮ ਆ ਤੇ ਪੀੜ ਪੂੜ ਨਹੀਂ ਮਨਾਉਂਦੀ।
ਠੀਕ ਹੈ ਜੀ। ਠੀਕ ਆ, ਮਗਰ ਲੈ ਜੇ।
ਹਾਂਜੀ, ਤੇ ਕੱਟੀ ਆ ਤੁਰੀ ਫਿਰਦੀ ਖੁੱਲੀ ਕੱਟੀ, ਚੌਂਗੀ ਕੱਟੀ,
ਚਲੋ ਮੈਂ ਆਉਂਦੇ ਆਉਂਦੇ।
ਠੀਕ ਹੈ।
ਕੱਟੀ ਚੌਂਗੀ ਸਾਰਾ ਹੀ। ਦੁੱਧ 10 ਕਿਲੋ ਦਵਾਂਗੇ ਮਿਣ ਕੇ ਲੀਟਰ ਨਾਲ।
ਤੇ ਦੱਸੀਏ ਰੇਟ?
ਰੇਟ ਦਾ ਵੀਰ ਮਤਲਬ ਉਦਾਂ ਝੋਟੀ 1.35 ਦੀ ਬੰਦਾ ਖੜੀ, ਦੁੱਧ 14 ਕਿਲੋ ਮਿਣ ਕੇ।
ਠੀਕ ਆ।
ਉਹਨਾਂ ਬਾਹਰ ਜਾਣਾ ਸੀ, ਜਿੰਨਾ ਚਿਰ ਇੱਥੇ ਰਹੇ ਓਨਾ ਚਿਰ ਚੋਲੀ ਉਹਨਾਂ ਹੁਣ ਵੇਚਤੀ ਆ।
ਠੀਕ ਆ ਜੀ।
ਤੇ ਹੁਣ ਇਹਦਾ ਲੈਣ ਦੇਣ ਵਾਲਾ ਮੁੱਲ ਕਰਨਾ ਵਾ, ਚਲੋ ਸਾਨੂੰ ਵੀ ਭਾਅ ਨਾ ਮਿਲੀ ਆ।
ਹਾਂਜੀ।
ਝੋਟੀ ਭਾਵੇਂ ਹੁਣ ਵੀ ਲੱਖੋਂ ਬਾਹਰ ਵੇਚ ਦਈਦੀ ਆ।
ਠੀਕ ਹੈ ਜੀ।
ਹੁਣ ਜਿਹੜੀ ਦੇਣ ਵਾਲੀ ਗੱਲ ਆ, 80,000 ਦੀ ਝੋਟੀ ਦੇਣੀ, 1000 ਰੁਪਏ ਛੋਟ ਕਰਾਂਗੇ।
ਠੀਕ ਹੈ ਜੀ।
ਹਾਂਜੀ, 1000 ਘੱਟ 80।
ਹਜ਼ਾਰ ਘੱਟ 80 ਦੀ। ਇਹ ਸੂਈ ਕਿ ਗੱਬਣ?
ਆਹ ਗੱਬਣ ਝੋਟੀ ਇੱਧਰ ਵੇਖ, ਵੇਖ ਇੱਧਰ, ਇੱਧਰ ਵੇਖ, ਆਹ ਹਰਿਆਣੇ ਦੀ ਅਸਲ ਝੋਟੀ ਰਾਜਸਥਾਨ ਦੀ ਆ।
ਗੱਬਣ। ਠੀਕ ਆ।
ਇਹਦੀ ਡਿਟੇਲ ਕੱਢ ਕੇ ਵੇਖ ਲੈ ਕੋਈ, ਰਾਜੂ ਸੰਗਰੀਆਂ ਰਾਜਸਥਾਨ ਦੇ ਵੀਡੀਓ ਪਾਉਂਦਾ। ਇਹਦੀ ਮਾਂ 1,70,000 ਦੀ ਲੈਂਦੀ, 22 ਕਿਲੋ ਤੋਂ ਦੇਣ ਡਈ ਆ।
ਠੀਕ ਆ।
ਪਹਿਲੇ ਸੂਏ ਨੇ 14 ਕੱਢਿਆ, 17 ਕਿਲੋ ਦੀ ਗਰੰਟੀ, ਪਰ 15 ਦੀ ਅਸੀਂ ਗਰੰਟੀ ਆਪਣੇ ਘਰੋਂ ਦੇਵਾਂਗੇ ਲਿਖ ਕੇ।
ਠੀਕ ਆ।
ਜਿਹੜਾ ਬੰਦਾ ਵਾਕਫ ਝੋਟੀ ਖੜੂਗਾ ਨਾ, ਜਿਹੜਾ ਬੰਦਾ ਵਾਕਫ ਖੜੂਗਾ, ਹਾਰੀ ਸਾਰੀ, ਚਲੋ ਆਪਾਂ ਕਿਸੇ ਦੀ ਗੱਲ ਨਹੀਂ ਕਰਦੇ, ਜਿਹੜਾ ਬੰਦਾ ਵਾਕਫ ਖੜੂਗਾ ਸਵਾਗ ਝੋਟੀ ਦੇ ਪੈਸੇ ਘੱਲਦੇ, 1 ਰੁਪਈਆ ਨਾ ਦੇਵੇ, ਝੋਟੀ ਫੜ ਕੇ ਲੈ ਜਾਓ।
ਹਾਂਜੀ। ਠੀਕ ਹੈ ਜੀ, ਖੋਲੀਏ।
ਠੱਗੀ ਦੇ ਪੈਸੇ ਬਦਲੇ ਮਾਰਨੀ ਨਾ, ਝੋਟੀ ਫੜ ਕੇ ਲੈ ਜਾਓ, ਜਿੱਦਣ ਸੂਗੀ ਉਦੋਂ ਝੋਟੀ ਦੇ ਪੈਸੇ ਘੱਲ ਦੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਦੂਜੇ ਸੂਏ ਮੂੰਹ ਦੀ ਛਿੱਗੀ, ਚਲੋ ਸਿੰਗ ਜ਼ਰੂਰ ਥੋੜੇ ਹੈਗੇ ਆ, ਪਰ ਝੋਟੀ ਕੋਈ ਘਰ ਆਣ ਕੇ ਵੇਖੇ, ਝੋਟੀ ਨਿੰਦੂ ਨਹੀਂ ਕੋਈ।
ਇਹ ਦੂਜੇ ਸੂਏ ਸੂਣੀ ਆਖਦੇ? ਹਾਂਜੀ।
ਥਣ ਲੇਵਾ ਸਾਰਾ ਕੋਈ ਵਿਖਾਲ ਦੇ ਕਿੱਦਾਂ, ਅਗਲਾ ਪਿਛਲਾ ਬਰਾਬਰ ਆ। ਅੱਗੋਂ ਪਿੱਛੋਂ ਸਾਰੀ ਵਿਖਾਲ ਦੇ ਚੰਗੀ ਤਰ੍ਹਾਂ।
ਠੀਕ ਹੈ ਜੀ।
ਇਹ ਨਹੀਂ ਵੀ ਕੋਈ ਡੱਕੀ ਆ, ਵੇਖ ਲੈ ਸੂਈ ਨਹੀਂ, ਸੂਣ ਵਾਲੀ ਤਿਆਰ ਆ।
ਗੱਬਣ ਆ ਜੀ।
ਘਰੇ ਘਰੇ ਨਹੀਂ ਆ।
ਏਡੀ ਗਰੰਟੀ ਵਾਲੀ ਝੋਟੀ ਵੀ ਜੇ ਪਿੱਛਾ ਮਾਰ ਜੇ ਕੋਈ ਥਣ ਗਲਤ ਨਿਕਲੇ ਤੇ ਕੋਈ ਰੁਪਈਆ ਨਾ ਦੇਵੇ ਝੋਟੀ ਦਾ।
ਠੀਕ ਆ।
ਉਹ ਜੀ ਘਰੇ ਹੀ ਅੱਜ, ਘਰੇ ਹੀ ਆ, ਘਰੇ ਘਰੇ ਕੀਤਾ ਪਤਾ ਸਵੇਰੇ ਆ ਜਾਊਗਾ।
ਲੇਵਾ ਵੇਲਾ ਕਿੱਦਾਂ।
ਹਾਂਜੀ ਹਾਂਜੀ ਹਾਂਜੀ, ਸਵੇਰੇ ਆ ਜਾਊਗਾ।
ਇੱਕ ਝੋਟੀ ਤੋਕੜ ਗੱਭਣ ਬਹੁਤ ਚੰਗੀ ਲਈ ਹਰਿਆਣੇ ਦੀ,
ਠੀਕ ਆ।
ਹਾਂ, ਸਵੇਰੇ ਆ ਜਾਊਗਾ।
ਉਹ ਵੀ ਆ ਗਈ ਬਸ। ਵੇਖ ਇੱਧਰ, ਇੱਧਰ ਐਦਾਂ ਹੀ ਬਾਇਆ ਥੱਲੇ ਭਾਵੇਂ।
ਆ ਜਾਊ ਸਵੇਰੇ, ਆ ਜਾਊ।
15 ਕਿਲੋ ਦੀ ਗਰੰਟੀ ਆਪਣੇ ਘਰ ਦੇਵਾਂਗੇ, ਜਿੱਦਣ ਕੋਈ ਵਾਕ ਬੰਦਾ ਲੈ ਜਾਏ, ਸੂਗੀ ਤੇ ਪੈਸੇ ਕਰਦੇ। ਸਿੰਗ ਸੁੰਗ ਵਿਖਾਲ ਦੇ, ਸਿੰਗ ਜ਼ਰੂਰ ਮਾਸਾ ਇੱਕ ਚੌੜਾ ਇੱਕ ਠਾਹ ਨੂੰ, ਢਾਲੀ ਨਹੀਂ, ਇੱਕ ਢਾਲੀ ਹੁੰਦੀ ਨਾ, ਇੱਕ ਠਾਹ ਨੂੰ ਇੱਕ ਤਾਂਹ ਨੂੰ ਹੋਏ।
ਹਾਂਜੀ।
ਇਹ ਆ ਵੇਲੇ ਇੱਕ ਠਾਹ ਨੂੰ, ਇਹਦਾ ਇੱਕ ਦੂਜਾ ਐਦਾਂ।
ਠੀਕ ਹੈ ਜੀ।
ਤੇ ਦੂਜੇ ਸੂਏ ਵੱਡੇ ਕੱਦ ਕਾਠ ਦੀ ਆ।
ਤੇ ਦੱਸੀਏ ਰੇਟ?
ਰੇਟ ਉਦਾਂ ਤੇ ਭਾਵੇਂ ਝੋਟੀ ਭਾਵੇਂ ਸਿੰਗਾਂ ਤੋਂ ਥੋੜੀ ਜਿਹੀ ਗੈਰ ਆ,
ਹਾਂਜੀ।
ਹਾਂ, ਝੋਟੀ ਥੱਲੇ ਆ। ਚੱਲ ਉੱਧਰ। ਚੱਲ ਚੱਲ। ਪੰਡ ਪਾਈ ਫਿਰਦੀ ਆ ਥੱਲੇ, ਬਾਕੀ ਆਪੇ ਕਿਸੇ ਨੇ ਵੇਖ ਲੈਣੀ ਆਣ ਕੇ, ਐਂ ਕੋਈ ਤਸੱਲੀ ਕਰੇ।
ਹਾਂਜੀ।
ਮੁੱਲ ਤਾਂ ਝੋਟੇ ਜਿੰਨਾ ਮਰਜ਼ੀ ਕਰੀਏ, ਹੁਣ ਡੇਢ ਦੀ ਭਾਵੇਂ 140।
ਹਾਂਜੀ।
ਦੇਣ ਵਾਲੀ ਗੱਲ 1.10 ਦੀ ਝੋਟੀ ਦੇਣੀ, 2000 ਛੋੜ ਕਰ ਦਾਂਗੇ, 1.8 ਦੀ ਦੇਵਾਂਗੇ।
ਇੱਕ ਅੱਠ ਦੀ।
ਹਾਂਜੀ।
ਠੀਕ ਹੈ ਜੀ। ਵਿਖਾ ਲਈਏ ਕਿ ਗਾਈ?
ਆਹ ਗਾਂ ਵਿਖਾਓ ਜੀ।
ਲਓ।
ਆਹ ਵੇਖੋ ਜੀ ਵੱਛੀ।
ਹਾਂਜੀ।
ਆਹ ਜਿਹੜੀ ਹੈਗੀ ਹੈਗੀ ਆ। ਜਿਹੜੀ ਮਗਰ ਵੱਛੀ ਵੇਖੋ, ਟੀਕਾ ਕਿੰਨਾ ਚੰਗਾ ਲੱਗਾ ਜੀ, ਕਿੱਡੀ ਸਪੈਸ਼ਲ ਆ।
ਹਾਂਜੀ। ਵਾਹ ਜੀ ਵਾਹ। ਠੀਕ ਹੈ ਜੀ।
ਬਹੁਤ ਹੀ ਜ਼ਿਆਦਾ ਵੱਛੀ ਚੰਗੀ ਦਿੱਤੀ ਆ। ਦੂਜੇ ਸੂਏ ਵੱਛੀ ਆ।
ਦੂਜੇ ਸੂਏ ਸੂਈ ਆ।
ਸੂਈ ਆ, ਅਜੇ ਜੇਰ ਪਾਉਣੀ ਆ।
ਠੀਕ ਹੈ।
ਤੇ ਕੱਦ ਨਾ ਬਹੁਤਾ ਵੱਡਾ ਤੇ ਨਾ ਛੋਟਾ, ਜਿੱਡੀਆਂ ਵਹਿੜਾਂ ਹੁੰਦੀ ਓਡੀ ਵਹਿੜ ਆ।
ਹਾਂਜੀ। ਠੀਕ ਹੈ ਜੀ।
ਤੇ ਬੜੀ ਸਾਫ਼ ਆ, ਬਹੁਤ ਸੁਥਰੀ ਵੱਛੀ ਆ।
ਹਾਂਜੀ।
ਅਜੇ ਹੁਣੇ ਸੂਈ ਆ।
ਅਜੇ ਹੁਣੇ ਸੂ ਕੇ ਹਟੀ ਆ। ਬਾਕੀ ਜੇਰ ਜੂਰ ਦੀ ਵੀਡੀਓ ਬਣਾਵਾਂਗੇ।
ਜੇਰ ਦੀ ਵੀਡੀਓ ਜਿਹੜੀ ਬਣਾ ਦਿੰਦੇ ਆ।
ਹਾਂਜੀ।
ਜੇਰ ਤੋਂ ਬਸ ਘੰਟੇ ਕੁ ਦੇ ਵਿੱਚ ਆ ਜਾਣੀ ਆ।
ਹਾਂਜੀ ਹਾਂਜੀ।
ਆ ਵੇਖੋ ਵੱਛੀ, ਉਹ ਬੱਚੇ ਨੂੰ ਮੁੰਡਾ ਕੱਢੋ।
ਬੱਚੇ ਕਰਕੇ ਕਰਦੀ ਨਾ ਥੋੜਾ ਜਿਹਾ, ਜਾਂਦੀ ਨਹੀਂ ਵੱਛੀ ਕਰਕੇ।
ਆਹ ਪੂਰੀ ਮਗਰ ਹੋਈ ਜੀ।
ਹਾਂਜੀ ਹਾਂਜੀ।
ਦੇਖੋ ਵੱਛੀ।
ਦੂਜੇ ਸੂਏ ਸੂਈ ਆ, ਹੁਣੇ ਤਾਜੀ ਸੂਈ, ਮਗਰ ਵੀ ਵੱਛੀ ਆ ਗਈ।
ਸ਼ੋ ਮਗਰੀ ਵੱਛੀ ਆ।
ਠੀਕ ਹੈ ਜੀ।
ਵੇਖੋ ਥਣ ਨੂੰ ਖਾ ਦੋ, ਚੰਗਾ ਲੱਗਾ ਵਾ, ਰੋਗ ਰੋਗਾ ਥਣ ਲੱਗਾ ਵੱਛੀ ਨੂੰ।
ਹਾਂਜੀ। ਤੇ ਦੱਸੀਏ ਰੇਟ?
ਰੇਟ ਇਹਦਾ ਕੋਈ ਇਹ ਨਹੀਂ ਮੰਗਣਾ ਵੀ 60 ਮੰਗ ਲਈਏ, 65 ਮੰਗਣਾ, ਨਾ 60 ਨਾ 65 ਨਾ 50 ਨਾ 45।
ਹਾਂਜੀ। ਹਾਂਜੀ।
ਬਿਲਕੁਲ ਨਿੱਕਾ ਰੇਟ ਕਰਨਾ ਜਿਹੜੀ ਵਿਕ ਜੇ।
ਹਾਂਜੀ।
ਕੋਈ ਨਿੱਕੀ ਨਿੱਕੀ ਕਮਾਈ ਕਰਨੀ, ਥੋੜ੍ਹੀ ਥੋੜ੍ਹੀ ਛੋਟੀ ਛੋਟੀ ਕਰਨੀ ਆ।
ਹਾਂਜੀ ਹਾਂਜੀ।
40,000 ਦੀ ਵੱਛੀ ਨਹੀਂ, ਹਾਂ ਨਹੀਂ ਪੱਕੀ।
ਹਜ਼ਾਰ ਇੱਕ ਛੱਡ ਦੀ।
ਹਜ਼ਾਰ ਤੋਂ ਹੁਣ ਘੱਟ ਕਹਿਤਾ ਉਹ ਛੱਡ ਦਾਂਗੇ, ਇਹ ਤੋਂ ਘੱਟ ਮੇਰਾ ਵੀਰ ਨਾ ਵੱਛੀ ਬਾਰੇ ਭਾਵੇਂ ਮੈਨੂੰ ਕਿ ਨਾ ਪੁੱਛੇ।
ਚਲੋ ਹਜ਼ਾਰ ਇੱਕ ਘਟਾ ਦੇ ਚੱਲ। ਠੀਕ ਹੈ ਜੀ।
ਹਾਂ, ਹਜ਼ਾਰ ਛੱਡ ਦਾਂਗੇ 40 ਚੋਂ ਤੇ ਕਹਿਤਾ ਵਾ, ਤੇ ਬਾਕੀ ਜੋ ਕਿਹਾ ਵਾ ਉਹੀ ਹੋਊਗਾ।
ਹਜ਼ਾਰ ਘੱਟ। ਬਾਕੀ ਠੀਕ ਹੈ।
ਇਹ ਨਹੀਂ ਹੈਗਾ ਵੀ ਝੂਠ ਮਾਰੀ ਜੀ, ਫਾਇਦਾ ਕੋਈ ਨਹੀਂ, ਚੋ ਚਵਾ ਤਸੱਲੀ ਕਰੇ ਅਗਲਾ, ਜਿਹਨੇ ਪੈਸੇ ਦੇਣੇ ਉਹ ਚਾਰ ਦਿਨ ਕਾ ਕੇ ਲਵੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਕੋਈ ਸੁਣਿਆ ਸਵਾਈਆਂ। ਸਤਿ ਸ਼੍ਰੀ ਅਕਾਲ।